ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਤੇ, ਜਿਹਦਾ ਨਾਮ ਹੈਗਾ sahib Khushi vlog। ਤੇ ਤੁਸੀਂ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਵੋਚ ਕਰਿਆ ਕਰੋ, ਤੇ ਆਪਾਂ ਇੱਥੇ ਤੁਹਾਨੂੰ ਹਰ ਕਿਸਮ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਅੱਜ ਵੀ ਬਹੁਤ ਸੋਹਣੀ ਵੀਡੀਓ ਜਿਹੜੀ ਤੁਹਾਡੇ ਲਈ ਲੈ ਕੇ ਆਏ ਹਾਂ, ਤੇ ਤੁਸੀਂ ਵੀਡੀਓ ਫੁੱਲ ਦੇਖ ਕੇ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡਾ ਵਿਸ਼ਵਾਸ ਇੰਨਾ ਹੋ ਜਾਏਗਾ ਨਾ ਪਰਮਾਤਮਾ ਤੇ, ਪਾਠ ਵਿੱਚ ਇੰਨਾ ਵਿਸ਼ਵਾਸ ਹੋਵੇਗਾ ਕਿ ਤੁਸੀਂ ਵਾਰ-ਵਾਰ ਵੀਡੀਓ ਦੇਖੋਗੇ। ਤੇ ਅੱਜ ਦੀ ਇਹ ਸੱਚੀ ਘਟਨਾ ਹੈ ਇੱਕ ਭੈਣ ਦੀ, ਇਹ ਸੱਚੀ ਘਟਨਾ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਤੇ ਤੁਸੀਂ ਵੀਡੀਓ ਫੁੱਲ ਦੇਖਣਾ ਤੇ ਪੂਰੀ ਜਿਹੜੀ ਇਹ ਘਟਨਾ ਹੈ ਤੁਸੀਂ ਜ਼ਰੂਰ ਸੁਣਨਾ। ਇਹ ਘਟਨਾ ਨਹੀਂ ਕਹਿ ਸਕਦੇ, ਇੱਕ ਚਮਤਕਾਰ ਕਹਿ ਸਕਦੇ ਹਾਂ, ਪਰਮਾਤਮਾ ਦਾ ਇੱਕ ਚਮਤਕਾਰ। ਤੇ ਹਾਂਜੀ, ਆਪਾਂ ਸਟਾਰਟ ਕਰਦੇ ਹਾਂ ਜੀ। ਇੱਕ ਪਿੰਡ ਵਿੱਚ ਇੱਕ ਮਤਲਬ ਕਿ ਕੁੜੀ ਸੀਗੀ, ਬਹੁਤ ਗਰੀਬ ਪਰਿਵਾਰ ਸੀਗਾ ਉਹ, ਤੇ ਉਹ ਕੁੜੀ ਵੀ ਗਰੀਬ ਸੀਗੀ, ਤੇ ਪਰ ਉਹ ਪਾਠ ਰੋਜ਼ਾਨਾ ਕਰਦੀ ਸੀ, ਰੋਜ਼ਾਨਾ ਗੁਰਦੁਆਰਾ ਸਾਹਿਬ ਜਾਂਦੀ ਸੀ, ਤੇ ਇੱਕ ਉਹਦਾ ਵਿਸ਼ਵਾਸ ਬਣਿਆ ਹੋਇਆ ਸੀਗਾ ਪਰਮਾਤਮਾ ਤੇ। ਰੋਜ਼ ਉਹਨੇ ਗੁਰਦੁਆਰਾ ਸਾਹਿਬ ਜਾਣਾ ਸਵੇਰੇ ਅੰਮ੍ਰਿਤ ਵੇਲੇ ਤੇ ਪਾਠ ਕਰਨਾ। ਤੇ ਫਿਰ ਵੱਡੀ ਹੋ ਜਾਂਦੀ ਹੈ ਤੇ ਫਿਰ ਉਹਦਾ ਵਿਆਹ ਹੋ ਜਾਂਦਾ ਹੈ। ਵਿਆਹ ਹੋ ਜਾਂਦਾ ਹੈ ਕਿਸੇ ਪਿੰਡ ਵਿੱਚ, ਤੇ ਪਿੰਡ ਵਿੱਚ ਜਿੱਥੇ ਵਿਆਹ ਹੁੰਦਾ ਹੈ ਨਾ, ਉਹ ਜਿਹੜੀ ਫੈਮਿਲੀ ਹੁੰਦੀ ਹੈ ਨਾ, ਉਹ ਫੈਮਿਲੀ ਕਿਸੇ ਮਤਲਬ ਕਿ ਹੋਰ ਧਰਮ ਨੂੰ ਮੰਨਦੀ, ਜਿਵੇਂ ਡੇਰਿਆਂ ਡੂਰਿਆਂ ਤੇ ਮਤਲਬ ਕਿ ਮੰਨਦੇ ਸੀਗੇ, ਉਹ ਉਹਨਾਂ ਨੂੰ ਮੰਨਦੇ ਸੀਗੇ। ਤੇ ਪਰ ਜਿਹੜੀ ਇਹ ਕੁੜੀ ਸੀਗੀ ਨਾ, ਇਹ ਸਿਰਫ ਇੱਕ ਪਰਮਾਤਮਾ ਤੇ ਵਿਸ਼ਵਾਸ ਰੱਖਦੀ ਸੀ, ਇੱਕ ਗੁਰੂ ਗ੍ਰੰਥ ਸਾਹਿਬ ਜੀ ਤੇ ਵਿਸ਼ਵਾਸ ਰੱਖਦੀ ਸੀ, ਇਹ ਸਿਰਫ ਉਸ ਤੇ ਹੀ ਵਿਸ਼ਵਾਸ ਰੱਖਦੀ ਸੀ, ਕਿਉਂਕਿ ਆਪਣਾ ਗੁਰੂ ਇੱਕ ਹੈ, ਇੱਕ ਓਮਕਾਰ ਹੈ, ਤੇ ਇਹਦਾ ਵਿਸ਼ਵਾਸ ਓਮਕਾਰ ਤੇ ਹੀ ਬਣਿਆ ਹੋਇਆ ਸੀਗਾ। ਤੇ ਇਹਦੇ ਸਹੁਰਿਆਂ ਨੇ ਮਤਲਬ ਕਿ ਇਹਦੇ ਪਤੀ ਨੇ ਇਹਨੂੰ ਕਹਿਣਾ ਵੀ ਅਸੀਂ ਜਿਸ ਚੀਜ਼ ਨੂੰ ਅਸੀਂ ਜਿਨ੍ਹਾਂ ਨੂੰ ਮੰਨਦੇ ਆ, ਤੂੰ ਵੀ ਉਹਨਾਂ ਨੂੰ ਮੰਨ। ਪਰ ਇਸ ਕੁੜੀ ਨੇ ਕਿਹਾ ਕਿ ਮੈਨੂੰ ਜੋ ਮਰਜ਼ੀ ਕਹਿ ਲਓ, ਮੈਂ ਗਰੀਬੀ ਕੱਟ ਲੂੰ, ਮਤਲਬ ਕਿ ਮੈਨੂੰ ਭੁੱਖੇ ਹੀ ਰੱਖ ਲਓ, ਜੋ ਮਰਜ਼ੀ ਕਰ ਲਓ, ਪਰ ਮੈਂ ਸਿਰਫ ਮੇਰਾ ਇੱਕੋ ਹੀ ਪਿਤਾ ਹੈਗਾ ਗੁਰੂ ਗੋਬਿੰਦ ਸਿੰਘ, ਤੇ ਮੈਂ ਉਸ ਤੇ ਹੀ ਵਿਸ਼ਵਾਸ ਕਰਦੀ ਹਾਂ, ਉਸੇ ਨੂੰ ਹੀ ਮੰਨਦੀ ਹਾਂ, ਤੇ ਮੇਰਾ ਗੁਰੂ ਗ੍ਰੰਥ ਸਾਹਿਬ ਹੀ ਪਰਮਾਤਮਾ ਸਭ ਕੁਛ ਹੈ। ਤੇ ਬਹੁਤ ਕਹਿਣ ਤੇ ਮਤਲਬ ਕਿ ਉਹ ਆਪਣੀ ਜਿੱਦ ਤੇ ਅੜੀ ਰਹੀ। ਉਹ ਸਵੇਰੇ ਉੱਥੇ ਵੀ ਗੁਰੂ ਘਰ ਜਾਂਦੀ ਸੀਗੀ ਉੱਠ ਕੇ ਤੇ ਪਾਠ ਕਰਦੀ ਸੀਗੀ। ਤੇ ਉਹਦੇ ਸਹੁਰੇ ਜਿਹੜੇ ਨੇ ਨਾ, ਮਤਲਬ ਕਿ ਉਹਨਾਂ ਨੂੰ ਇਹ ਸੀਗਾ ਵੀ ਸਾਡੀ ਗੱਲ ਨਹੀਂ ਮੰਨਦੀ ਹੈਗੀ, ਤੇ ਉਹਨਾਂ ਨੇ ਇੱਕ ਸ਼ਰਤ ਰੱਖ ਦਿੱਤੀ ਉਹਦੇ ਮੂਹਰੇ। ਸ਼ਰਤ ਰੱਖ ਦਿੱਤੀ ਤਾਂ ਕੁੜੀ ਬਿਲਕੁਲ ਉਹਨੇ ਸੋਚਿਆ ਬਗੈਰ ਹਾਂ ਕਰਤੀ ਉਸ ਸ਼ਰਤ ਨੂੰ। ਕਹਿੰਦੀ ਠੀਕ ਹੈ, ਮੈਨੂੰ ਤੁਹਾਡੀ ਹਰ ਸ਼ਰਤ ਮਨਜ਼ੂਰ ਹੈ, ਬਸ ਤੁਸੀਂ ਮੈਨੂੰ ਗੁਰਦੁਆਰਾ ਜਾਣ ਤੋਂ ਨਹੀਂ ਮਨਾ ਕਰਨਾ ਤੇ ਪਾਠ ਕਰਨ ਤੋਂ ਮਨਾ ਨਹੀਂ ਕਰਨਾ। ਤੇ ਉਹਦੇ ਸੱਸ ਸਹੁਰੇ ਨੇ ਉਹਨੂੰ ਕਿਹਾ ਠੀਕ ਹੈ, ਅਸੀਂ ਤਾਂ ਯਕੀਨ ਕਰਾਂਗੇ ਜੇ ਤੇਰਾ ਗੁਰੂ ਤੇਰੇ ਘਰ ਆਵੇਗਾ, ਸਾਡੇ ਘਰ ਆਵੇਗਾ, ਅਸੀਂ ਤਾਂ ਯਕੀਨ ਕਰਾਂਗੇ ਕਿ ਤੇਰਾ ਗੁਰੂ ਹੈਗਾ ਏ। ਠੀਕ ਹੈ ਜੀ। ਤੇ ਕੁੜੀ ਨੇ ਬੜੇ ਹੌਸਲੇ ਨਾਲ ਤੇ ਬੜੇ ਯਕੀਨ ਨਾਲ ਤੇ ਬੜੀ ਸ਼ਰਧਾ ਨਾਲ ਕਿਹਾ ਕਿ ਹਾਂ, ਮੇਰਾ ਗੁਰੂ ਮੇਰੇ ਘਰ ਜ਼ਰੂਰ ਆਵੇਗਾ, ਮਤਲਬ ਕਿ ਤੁਹਾਡੇ ਘਰ ਉਹ ਜ਼ਰੂਰ ਆਵੇਗਾ। ਉਸ ਟਾਈਮ ਉਸ ਕੁੜੀ ਨੇ ਉਸ ਸ਼ਰਤ ਨੂੰ ਮਨਜ਼ੂਰ ਕਰ ਲਿਆ ਤੇ ਟਾਈਮ ਲਿਆ ਇੱਕ ਮਹੀਨੇ ਦਾ। ਇੱਕ ਮਹੀਨੇ ਦਾ ਟਾਈਮ ਲੈ ਕੇ ਤੇ ਉਸਨੇ ਮਤਲਬ ਕਿ ਸ਼ਰਤ ਰੱਖੀ ਹੋਈ ਸੀ, ਕਹਿੰਦੇ ਨੇ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਤੇਰਾ ਗੁਰੂ ਸਾਡੇ ਘਰ ਆਵੇਗਾ ਤੇ ਅਸੀਂ ਤਾਂ ਮੰਨਾਂਗੇ, ਨਹੀਂ ਤੇ ਅਸੀਂ ਜਿੱਥੇ ਤੈਨੂੰ ਕਵਾਂਗੇ ਤੈਨੂੰ ਉੱਥੇ ਹੀ ਮੰਨਣਾ ਪੈਣਾ ਹੈ। ਤੇ ਉਹ ਕੁੜੀ ਕਹਿੰਦੀ ਹੈ, ਨਹੀਂ, ਮੈਂ ਗੁਰੂ ਸਾਹਿਬ ਮੇਰੇ ਜਿਹੜੇ ਨੇ ਨਾ ਤੁਹਾਡੇ ਘਰ ਆਵਣਗੇ ਤੇ ਮੈਂ ਗੁਰੂ ਜੀ ਨੂੰ ਮੰਨਾਂਗੀ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਾਂਗੀ। ਇੰਨਾ ਉਹਦਾ ਵਿਸ਼ਵਾਸ ਸੀਗਾ। ਤੇ ਚਲੋ ਜੀ, ਉਸ ਕੁੜੀ ਨੇ ਕੀ ਕੀਤਾ, ਉਸੇ ਤਰ੍ਹਾਂ ਸਵੇਰੇ ਉੱਠਣਾ, ਇਸ਼ਨਾਨ ਕਰਨਾ, ਗੁਰਦੁਆਰਾ ਸਾਹਿਬ ਜਾਣਾ ਤੇ ਉੱਥੇ ਸੱਚੇ ਮਨ ਨਾਲ ਅਰਦਾਸ ਕਰਕੇ ਆਉਣੀ। ਦੇਖੋ ਜੀ, ਜਦੋਂ ਆਪਾਂ ਸੱਚੇ ਮਨ ਤਨ ਨਾਲ ਗੁਰੂ ਜੀ ਅੱਗੇ ਅਰਦਾਸ ਕਰੀਏ ਪਾਠ ਕਰਕੇ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਸੁਣਦੇ ਨੇ। ਕਈ ਭੈਣਾਂ ਕਹਿੰਦੀਆਂ ਨੇ ਕਿ ਅਸੀਂ ਅਰਦਾਸਾਂ ਬੇਨਤੀਆਂ ਬਹੁਤ ਕਰਦੀਆਂ ਕਿ ਸਾਡੀ ਅਰਦਾਸ ਬੇਨਤੀ ਨਹੀਂ ਪੂਰੀ ਹੁੰਦੀ ਹੈਗੀ। ਐਦਾਂ ਦੀ ਗੱਲ ਨਹੀਂ ਹੁੰਦੀ। ਦੇਖੋ, ਅਰਦਾਸ ਕਰਨ ਵਿੱਚ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ। ਜਦੋਂ ਆਪਾਂ ਪਾਠ ਕਰਦੇ ਹਾਂ ਨਾ, ਤੇ ਜੇ ਆਪਾਂ ਉੱਪਰਲੇ ਮਨੋਂ ਪਾਠ ਕਰਾਂਗੇ ਨਾ, ਮੰਨ ਲਓ ਆਪਾਂ ਖਾਣਾ ਖਾਂਦੇ ਹਾਂ, ਅਗਰ ਉਹਨੂੰ ਚਬਾ ਚਬਾ ਕੇ ਖਾਂਦੇ ਹਾਂ ਤਾਂ ਉਹਦਾ ਰਸ ਆਪਾਂ ਨੂੰ ਤਾਂ ਹੀ ਮਿਲੇਗਾ, ਤਾਂ ਹੀ ਉਸ ਖਾਣੇ ਖਾਣ ਦਾ ਆਪਾਂ ਨੂੰ ਲਾਭ ਹੋਵੇਗਾ, ਆਪਣੇ ਸਰੀਰ ਨੂੰ ਉਹਦੀ ਜਿਹੜੀ ਤਾਕਤ ਹੈ ਉਹ ਤਾਂ ਹੀ ਮਿਲੇਗੀ। ਇੱਦਾਂ ਹੀ ਪਰਮਾਤਮਾ ਦੀ ਬਾਣੀ ਅਗਰ ਆਪਾਂ ਦਿਲੋਂ ਪੜ੍ਹਾਂਗੇ, ਦਿਲੋਂ ਵਿਚਾਰਾਂਗੇ, ਦਿਲੋਂ ਸੁਣਾਂਗੇ ਸੱਚੇ ਪਾਤਸ਼ਾਹ ਦੀ ਬਾਣੀ, ਤੇ ਮੈਂ ਕਹਿੰਦੀ ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਅਰਦਾਸ ਵੀ ਸੁਣਦੇ ਆ ਤੇ ਉਸ ਬਾਣੀ ਦਾ ਫਲ ਵੀ ਜ਼ਰੂਰ ਦਿੰਦੇ ਆ। ਬਸ ਵਿਸ਼ਵਾਸ ਦੀ ਜ਼ਰੂਰਤ ਹੈ, ਵਿਸ਼ਵਾਸ ਹੀ ਸਭ ਕੁਛ ਹੈ। ਇੱਕ ਵਾਰੀ ਵਿਸ਼ਵਾਸ ਰੱਖ ਕੇ ਵਾਹਿਗੁਰੂ ਕੋਲੋਂ ਜੋ ਮੰਗਾਂਗੇ, ਪਰਮਾਤਮਾ ਸੱਚੇ ਪਾਤਸ਼ਾਹ ਆਪਾਂ ਨੂੰ ਉਹੀ ਦੇਗਾ। ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਵਣ ਦੇਗਾ, ਧਨ ਦੌਲਤ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਵਣ ਦੇਗਾ। ਤੇ ਬਸ ਉਸੇ ਵਿਸ਼ਵਾਸ ਨਾਲ ਕੁੜੀ ਨੇ ਅਰਦਾਸ ਕੀਤੀ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਅੱਗੇ, ਤੇ ਵਾਹਿਗੁਰੂ ਤਾਂ ਜਾਣੇ ਜਾਣ ਨੇ, ਅੰਤਰਜਾਮੀ ਨੇ, ਤੇ ਉਹਨਾਂ ਅੱਗੇ ਅਰਦਾਸ ਕੀਤੀ ਕਿ ਵਾਹਿਗੁਰੂ, ਇੱਦਾਂ ਤੁਹਾਨੂੰ ਪਤਾ ਹੀ, ਤੁਸੀਂ ਜਾਣੇ ਜਾਣੋ ਕਿ ਮੇਰੇ ਸਹੁਰਿਆਂ ਨੇ ਸ਼ਰਤ ਰੱਖੀ ਏ ਕਿ ਤੁਸੀਂ ਸਾਡੇ ਘਰ ਆਓਗੇ ਤਾਂ ਤਾਂ ਉਹ ਵਿਸ਼ਵਾਸ ਕਰਨੇ ਨਾ। ਵਾਹਿਗੁਰੂ, ਮੇਰਾ ਵਿਸ਼ਵਾਸ ਨਾ ਡੋਲੀਂ ਸਤਿਗੁਰੂ ਸੱਚੇ ਪਾਤਸ਼ਾਹ, ਮੇਰਾ ਵਿਸ਼ਵਾਸ ਸੱਚੇ ਪਾਤਸ਼ਾਹ ਇੱਦਾਂ ਹੀ ਬਣਿਆ ਰਵੇ ਤੁਹਾਡੇ ਤੇ, ਤੇ ਤੁਸੀਂ ਪਰਮਾਤਮਾ ਮੈਨੂੰ ਨਿਰਾਸ਼ ਨਹੀਂ ਕਰਨਾ ਵਾਹਿਗੁਰੂ। ਤੇ ਚਲੋ ਜੀ, ਦਿਨ ਬੀਤਦੇ ਗਏ, ਕੁੜੀ ਉੱਦਾਂ ਹੀ ਅੰਮ੍ਰਿਤ ਵੇਲੇ ਉੱਠਦੀ, ਪਾਠ ਕਰਦੀ, ਗੁਰਦੁਆਰਾ ਸਾਹਿਬ ਜਾਂਦੀ ਤੇ ਸੱਚੇ ਮਨੋਂ ਸੱਚੇ ਦਿਲੋਂ ਅਰਦਾਸ ਕਰਦੀ। ਜਦੋਂ ਆਪਾਂ ਅਰਦਾਸ ਕਰਨੀ ਹੈ ਨਾ, ਆਪਾਂ ਸਿਰ ਢੱਕ ਕੇ ਚੰਗੀ ਤਰ੍ਹਾਂ ਇੱਦਾਂ ਗਲ ਵਿੱਚ ਦੁਪੱਟਾ, ਚੁੰਨੀ ਜੋ ਵੀ ਆਪਣੇ ਪਾ ਕੇ ਇੱਦਾਂ ਅਰਦਾਸ ਕਰਨੀ ਹੈ ਵਾਹਿਗੁਰੂ ਅੱਗੇ, ਬੜੀ ਹੀ ਨਿਮਰਤਾ ਨਾਲ ਅਰਦਾਸ ਕਰਨੀ ਹੈ ਸੱਚੇ ਪਾਤਸ਼ਾਹ ਜੀ ਅੱਗੇ ਕਿ ਵਾਹਿਗੁਰੂ ਆਪੇ ਹੀ ਸੱਚੇ ਪਾਤਸ਼ਾਹ ਤੁਹਾਡੀ ਨੇੜੇ ਹੋ ਕੇ ਸੁਣਨਗੇ। ਤਾਂ ਕੁੜੀ ਨੇ ਅਰਦਾਸ ਬੇਨਤੀ ਕੀਤੀ ਹੋਈ ਸੀ, ਰੋਜ਼ ਹੀ ਗੁਰਦੁਆਰਾ ਸਾਹਿਬ ਜਾਣ, ਅਰਦਾਸ ਕਰਨੀ। ਦਿਨ ਬੀਤਦੇ ਗਏ, ਬੀਤਦੇ ਗਏ, ਤਾਂ ਕੁੜੀ ਵਾਹਿਗੁਰੂ ਅੱਗੇ ਹੋਰ ਅਰਦਾਸ ਕਰਦੀ ਰਹੀ ਕਿ ਵਾਹਿਗੁਰੂ, ਦਿਨ ਬੀਤਦੇ ਜਾ ਰਹੇ ਨੇ, ਤੁਸੀਂ ਸੱਚੇ ਪਾਤਸ਼ਾਹ ਜੀ ਸਾਡੇ ਘਰ ਆਓ। ਤੇ ਇੱਕ ਦਿਨ ਉਹ ਆਇਆ ਕਿ ਜਿਵੇਂ ਮੰਨ ਲਓ ਮਹੀਨੇ ਦਾ ਲਾਸਟ ਦਿਨ ਸੀ, ਜਿਵੇਂ ਇੱਕ ਦਿਨ ਰਹਿ ਗਿਆ ਸੀਗਾ ਮਹੀਨੇ ਦੇ ਲਾਸਟ ਦਾ, ਜਿਵੇਂ ਦੂਸਰਾ ਦਿਨ ਜਿਹੜਾ ਮਹੀਨਾ ਪੂਰਾ ਹੋ ਜਾਣਾ ਸੀਗਾ। ਤੇ ਕੁੜੀ ਸੋਚੀਂ ਪੈ ਗਈ, ਸ਼ਾਮ ਟਾਈਮ ਸੀਗੀ, ਰਾਤ ਮਤਲਬ ਕਿ ਸ਼ਾਮ ਨੂੰ ਸੋਚੀਂ ਪੈ ਗਈ ਕਿ ਰਾਤ ਪੈਣ ਵਾਲੀ ਹੈ, ਦੂਸਰਾ ਦਿਨ ਚੜ੍ਹਨ ਵਾਲਾ ਹੈ, ਇੱਕ ਮਹੀਨਾ ਪੂਰਾ ਹੋਣ ਵਾਲਾ ਹੈ, ਗੁਰੂ ਸਾਹਿਬ ਸਾਡੇ ਘਰ ਹਜੇ ਤੱਕ ਨਹੀਂ ਆਏ। ਵਾਹਿਗੁਰੂ ਤੁਸੀਂ ਮੇਰੀ ਲਾਜ ਰੱਖੋ, ਕਿਰਪਾ ਕਰੋ, ਕੋਈ ਚਮਤਕਾਰ ਕਰੋ, ਵਾਹਿਗੁਰੂ ਆਪਣੀ ਕਿਰਪਾ ਕਰੋ। ਤੇ ਲਓ ਜੀ, ਕੁੜੀ ਰਾਤ ਨੂੰ ਅਰਦਾਸ ਕਰਕੇ ਸੌਂ ਗਈ, ਅਰਦਾਸ ਬੇਨਤੀ ਕਰਕੇ ਸੌਂ ਗਈ। ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਇੱਕ ਕਲਾਮਾਤ ਦੇਖੋ, ਉਹਦਾ ਕਰਿਸ਼ਮਾ ਦੇਖੋ। ਰਾਤ ਨੂੰ ਮਤਲਬ ਕਿ ਤੜਕੇ ਤੜਕੇ ਢਾਈ ਤਿੰਨ ਵਜੇ ਜਦੋਂ ਪਾਠੀ ਸਾਹਿਬ ਉਸ ਗੁਰਦੁਆਰੇ ਸਾਹਿਬ 'ਚ ਬੋਲਦੇ ਸੀ ਨਾ, ਉਸ ਟਾਈਮ ਇੰਨੀ ਬਾਰਿਸ਼, ਇੰਨਾ ਤੂਫਾਨ ਆਇਆ, ਇੰਨੀ ਬਾਰਿਸ਼ ਆਈ ਕਿ ਪਿੰਡ 'ਚ ਸਾਰੇ ਘਰ ਦੀਆਂ ਛੱਤਾਂ ਚੋਣ ਲੱਗ ਗਈਆਂ। ਤੇ ਜਿੱਥੇ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਸੀਗਾ ਨਾ, ਉਹ ਵੀ ਗੁਰਦੁਆਰਾ ਸਾਹਿਬ ਕੱਚਾ ਸੀਗਾ, ਉਹਦੀ ਵੀ ਛੱਤ ਚੋਣ ਲੱਗ ਗਈ। ਤੇ ਸਾਰੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮਤਲਬ ਕਿ ਸਾਰੇ ਘਰ ਚੋਣ ਲੱਗ ਗਏ, ਸਿਰਫ ਇਹਨਾਂ ਦਾ ਘਰ ਪੱਕਾ ਸੀਗਾ, ਇਹਦੇ ਸਹੁਰਿਆਂ ਦਾ, ਉਹ ਘਰ ਸਿਰਫ ਬਚਿਆ ਸੀਗਾ, ਉਹਦੀ ਛੱਤ ਬਚੀ ਹੋਈ ਸੀਗੀ, ਉਹ ਨਹੀਂ ਸੀ ਚੋ ਰਹੀ। ਤੇ ਉੱਥੋਂ ਜਦੋਂ ਗੁਰਦੁਆਰਾ ਸਾਹਿਬ ਸਾਰੇ ਇਕੱਠੇ ਹੋਏ ਸੀ, ਉਸ ਟਾਈਮ ਹਲੇ ਕੁੜੀ ਨੇ ਜਾਣਾ ਸੀ ਗੁਰਦੁਆਰਾ ਸਾਹਿਬ, ਉਹ ਨਹੀਂ ਸੀ ਹਲੇ ਗਈ। ਤੇ ਉੱਥੇ ਜਿਹੜੇ ਸਾਰੇ ਇਕੱਠੇ ਹੋਏ ਸੀ, ਸਰਪੰਚ ਸੀਗੇ ਪਿੰਡ ਦੇ, ਵੱਡੇ ਵੱਡੇ ਬਜ਼ੁਰਗ ਜਿਹੜੇ ਗੁਰਦੁਆਰਾ ਸਾਹਿਬ ਨਿੱਤ ਜਾਂਦੇ ਸੀਗੇ, ਉਹ ਕਹਿੰਦੇ ਵੀ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਉੱਪਰ ਪਾਣੀ ਪੈ ਰਿਹਾ, ਭਿੱਜ ਰਹੇ ਆ, ਤੇ ਆਪਾਂ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਕਿੱਥੇ, ਆਪਾਂ ਕਿਹੜੇ ਸਥਾਨ ਤੇ ਆਪਾਂ ਉਹਨਾਂ ਨੂੰ ਵਿਰਾਜਮਾਨ ਕਰੀਏ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਵੀ ਭਿੱਜ ਰਹੇ ਨੇ। ਤੇ ਉੱਥੇ ਇੱਕ ਸਿਆਣੇ ਜਿਹੇ ਬੰਦੇ ਨੂੰ ਪਤਾ ਸੀਗਾ ਕਿ ਉਹਨਾਂ ਦਾ ਘਰ ਹੈਗਾ ਏ ਸੇਫ, ਜਿਹੜਾ ਪੱਕਾ ਘਰ ਹੈ ਕਿ ਉਹ ਕਦੇ ਨਹੀਂ ਚੋਇਆ ਹੈਗਾ, ਉਹਦੀ ਛੱਤ ਨਹੀਂ ਚੋਈ ਹੈਗੀ। ਤੇ ਲਓ ਜੀ, ਉੱਥੇ ਸਾਰਿਆਂ ਨੇ ਸੋਚ ਵਿਚਾਰ ਕਰਕੇ ਕਹਿੰਦੇ ਨੇ ਚਲੋ ਜੀ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਥੇ ਹੀ ਲੈ ਚੱਲਦੇ ਹਾਂ, ਉੱਥੇ ਪ੍ਰਕਾਸ਼ ਕਰਦੇ ਹਾਂ। ਤੇ ਦੇਖੋ ਵਾਹਿਗੁਰੂ ਦਾ ਕਰਿਸ਼ਮਾ, ਉਧਰੋਂ ਉਹ ਲਈ ਆਉਂਦੇ ਆ ਗੁਰੂ ਸਾਹਿਬ ਜੀ ਨੂੰ ਉਹਨਾਂ ਦੇ ਘਰ, ਤੇ ਉਧਰੋਂ ਕੁੜੀ ਜਿਹੜੀ ਸਵੇਰੇ ਇਸ਼ਨਾਨ ਕਰਕੇ ਪਾਠ ਕਰਕੇ ਤੇ ਗੁਰਦੁਆਰਾ ਸਾਹਿਬ ਜਾਣ ਨੂੰ ਨਿਕਲਣ ਹੀ ਲੱਗੀ ਸੀਗੀ, ਤੇ ਉਹਦੇ ਸੱਸ ਸਹੁਰਾ ਉੱਠ ਕੇ ਉਹਨੂੰ ਕਹਿੰਦੇ ਕਿੱਥੇ ਹੈ ਤੇਰਾ ਗੁਰੂ? ਨਹੀਂ ਜਾਣਾ ਤੂੰ ਗੁਰਦੁਆਰਾ ਸਾਹਿਬ, ਅੱਜ ਮਹੀਨਾ ਪੂਰਾ ਹੋ ਗਿਆ, ਨਹੀਂ ਜਾਣਾ। ਤੈਨੂੰ ਗੁਰਦੁਆਰੇ ਜਾਣ ਦੀ ਕੋਈ ਜ਼ਰੂਰਤ ਨਹੀਂ, ਜਿੱਥੇ ਅਸੀਂ ਕਵਾਂਗੇ ਤੂੰ ਉੱਥੇ ਹੀ ਜਾਏਂਗੀ, ਤੇਰਾ ਗੁਰੂ ਸਾਡੇ ਘਰ ਨਹੀਂ ਆਇਆ ਹੈਗਾ। ਤੇ ਉੱਧਰ ਹੀ ਕੁੜੀ ਦੀ ਨਿਗਾਹ ਜਦੋਂ ਪੈਂਦੀ ਹੈ ਕਿ ਗਲੀ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਈ ਆਉਂਦੇ ਆ, ਤੇ ਕੁੜੀ ਖੁਸ਼ ਹੋ ਜਾਂਦੀ ਹੈ। ਕਹਿੰਦੀ, ਤੁਸੀਂ ਮਤਲਬ ਕਿ ਮੰਮੀ ਜੀ ਕਹਿ ਰਹੇ ਹੋ ਕਿ ਅੱਜ ਮਹੀਨਾ ਪੂਰਾ ਹੋ ਗਿਆ, ਹਜੇ ਮਹੀਨਾ ਪੂਰਾ ਨਹੀਂ ਹੋਇਆ, ਅਜੇ ਅੰਮ੍ਰਿਤ ਵੇਲਾ ਚੱਲ ਰਿਹਾ ਹੈ, ਤੇ ਉੱਧਰ ਦੇਖੋ ਗੁਰੂ ਸਾਹਿਬ ਜੀ ਆਪਣੇ ਘਰ ਖੁਦ ਆ ਰਹੇ ਨੇ। ਤੇ ਉੱਥੇ ਹੀ ਜਦ ਨੂੰ ਉਹ ਗੇਟਾਂ ਕੋਲ ਆ ਕੇ, ਦਰਵਾਜ਼ਾ ਖੁੱਲ੍ਹਾ ਹੋਇਆ ਸੀਗਾ, ਤੇ ਉਹਨਾਂ ਨੇ ਆ ਕੇ ਕਿਹਾ ਕਿ ਬੇਟਾ, ਤੁਸੀਂ ਗੁਰਦੁਆਰਾ ਸਾਹਿਬ ਰੋਜ਼ ਜਾਂਦੇ, ਅਸੀਂ ਦੇਖਦੇ ਹਾਂ ਤੁਹਾਨੂੰ, ਤੇ ਤੁਹਾਡੇ ਤੋਂ ਵਧੀਆ ਮਤਲਬ ਕਿ ਜਗ੍ਹਾ ਜਿਹੜੀ ਹੈ ਨਾ ਗੁਰੂ ਪ੍ਰਕਾਸ਼ ਦੀ ਕੋਈ ਨਹੀਂ ਹੋ ਸਕਦੀ। ਆਪਾਂ ਪ੍ਰਕਾਸ਼ ਇੱਥੇ ਕਰਨਾ ਹੈ, ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਥੇ ਵਿਰਾਜਮਾਨ ਕਰਨਾ ਹੈ। ਤੇ ਕੁੜੀ ਇੰਨੀ ਖੁਸ਼ ਹੋ ਕੇ ਬੜੇ ਚਾਈਂ ਚਾਈਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਥੇ ਲੈ ਕੇ ਆਪਣੇ ਘਰੇ ਅੰਦਰ ਜਾਂਦੀ ਹੈ, ਤੇ ਨਾਲੇ ਉਹਦੇ ਅੱਖਾਂ ਵਿੱਚ ਹੰਝੂ ਵਗਦੇ ਨੇ, ਤੇ ਨਾਲੇ ਆਪਣੇ ਸੱਸ ਸਹੁਰੇ ਨੂੰ ਕਹਿੰਦੀ ਹੈ ਵੀ ਲੋ ਦੇਖੋ, ਕਹਿੰਦੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆ ਗਏ ਨੇ ਮੇਰੇ ਘਰ। ਹੁਣ ਕਹਿੰਦੀ ਮੈਂ ਤੁਹਾਨੂੰ ਕੀ ਕਵਾਂ, ਕਹਿੰਦੇ ਹੁਣ ਅੱਗੇ ਤੁਸੀਂ ਮੇਰੇ ਸ਼ਰਤ ਰੱਖੀ ਸੀਗੀ ਵੀ ਮੈਂ ਤੁਹਾਡੇ ਮਗਰ ਲੱਗਾਂਗੀ ਅਗਰ ਤੁਹਾਡੇ ਗੁਰੂ ਨਾ ਘਰ ਆਏ, ਮਤਲਬ ਕਿ ਮੇਰੇ ਗੁਰੂ ਨਾ ਤੁਹਾਡੇ ਘਰ ਆਏ, ਤੇ ਹੁਣ ਮੈਂ ਤੁਹਾਨੂੰ ਕਹਿੰਦੀ ਹਾਂ ਤੁਸੀਂ ਉਹਨਾਂ ਡੇਰਿਆਂ ਨੂੰ ਛੱਡੋ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਜਾਓ, ਇਹਨਾਂ ਦੇ ਚਰਨ ਫੜ ਲਓ ਤੇ ਇਹਨਾਂ ਨੂੰ ਮੰਨੋ, ਤੇ ਪ੍ਰਮਾਤਮਾ ਸੱਚੇ ਪਾਤਸ਼ਾਹ ਜੋ ਤੁਸੀਂ ਉਹਨਾਂ ਕੋਲ ਮੰਗਦੇ ਹੋ, ਇਹ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਦੁੱਗਣਾ ਦੇਣਗੇ, ਤੇ ਤੁਸੀਂ ਚਰਨ ਫੜ ਲਓ। ਉੱਥੇ ਹੀ ਤਿੰਨੋਂ ਜਾਣੇ, ਉਹਦਾ ਸੱਸ ਸਹੁਰਾ, ਉਹਦਾ ਘਰ ਵਾਲਾ, ਚੁੱਪ ਕਰਕੇ ਨੀਵੀਂ ਪਾ ਕੇ ਉਸ ਕੁੜੀ ਅੱਗੇ ਹੱਥ ਜੋੜ ਕੇ ਮਤਲਬ ਕਿ ਖੜ੍ਹ ਜਾਂਦੇ ਆ। ਕਹਿੰਦੇ ਆ ਕਿ ਸਾਨੂੰ ਸਾਡੇ ਕੋਲੋਂ ਗਲਤੀ ਹੋ ਗਈ ਹੈ, ਅਸੀਂ ਪ੍ਰੀਖਿਆ ਲਈ ਤੇਰੀ, ਤੇ ਕਹਿੰਦੀ ਸਾਡੇ ਕੋਲ ਬਹੁਤ ਵੱਡੀ ਗਲਤੀ ਹੋ ਗਈ ਹੈ। ਕੁੜੀ ਕਹਿੰਦੀ ਨਹੀਂ, ਮੇਰੇ ਅੱਗੇ ਨਹੀਂ ਮਾਫੀ ਮੰਗਣੀ, ਮੇਰੇ ਅੱਗੇ ਹੱਥ ਨਹੀਂ ਜੋੜਨੇ, ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਮਾਫੀ ਮੰਗ ਕੇ। ਤੇ ਗੁਰੂ ਗ੍ਰੰਥ ਸਾਹਿਬ ਜੀ ਤੇ ਇੰਨਾ ਵੱਡਾ ਦਿਲ ਹੈ, ਇੰਨੇ ਵੱਡੇ ਉਹ ਪਰਮਾਤਮਾ ਸੱਚੇ ਪਾਤਸ਼ਾਹ ਸ੍ਰਿਸ਼ਟੀ ਦੇ ਮਾਲਕ ਨੇ ਕਿ ਹਰ ਕਿਸੇ ਨੂੰ ਮਾਫ ਕਰ ਦਿੰਦੇ ਨੇ। ਉਹੀ ਮਾਤ ਪਿਤਾ ਨੇ ਸਾਡੇ, ਉਹ ਤਾਂ ਸਭ ਨੂੰ ਮਾਫ ਕਰ ਦਿੰਦੇ ਨੇ, ਸਭ ਦੀਆਂ ਝੋਲੀਆਂ ਭਰਦੇ ਨੇ। ਤੇ ਬਸ ਜੀ ਉੱਥੇ ਹੀ ਤਿੰਨਾਂ ਨੂੰ ਵੀ ਉਹ ਗੁਰੂ ਦੇ ਲੜ ਲਾਤਾ, ਤੇ ਇੰਨਾ ਵਿਸ਼ਵਾਸ ਉਹਨਾਂ ਦਾ ਬੱਝਾ, ਇੰਨਾ ਵਿਸ਼ਵਾਸ ਬੱਝਾ ਕਿ ਸਾਰਾ ਹੀ ਟੱਬਰ ਜਿਹੜਾ ਰੋਜ਼ ਪਾਠ ਕਰਦਾ, ਤੇ ਇੰਨੀਆਂ ਉਹਨਾਂ ਦੇ ਘਰੇ ਲਹਿਰਾਂ ਬਹਿਰਾਂ ਲੱਗ ਗਈਆਂ। ਤੇ ਇਹ ਗੱਲ ਸੋ ਵਿਸ਼ਵਾਸ ਦੀ ਹੈਗੀ ਏ, ਤੁਸੀਂ ਵੀ ਪਾਠ ਕਰਦੇ ਹੋ, ਵਿਸ਼ਵਾਸ ਰੱਖ ਕੇ ਪਾਠ ਕਰਿਆ ਕਰੋ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਤੇ ਵੀ ਮਿਹਰ ਕਰਨ। ਇੱਕ ਭੈਣ ਦਾ ਕਮੈਂਟ ਸੀਗਾ ਕਿ ਸਾਡਾ ਇੱਕੋ ਹੀ ਰੂਮ ਹੈਗਾ ਏ ਤੇ ਮੈਂ ਉੱਥੇ ਹੀ ਗੁਟਕਾ ਸਾਹਿਬ ਰੱਖਿਆ ਹੋਇਆ, ਮੈਂ ਪਾਠ ਕਰ ਸਕਦੀ ਹਾਂ। ਭੈਣੇ, ਵਾਹਿਗੁਰੂ ਆਪ ਅੰਤਰਜਾਮੀ ਨੇ, ਸੱਚੇ ਪਾਤਸ਼ਾਹ ਆਪ ਜਾਣੇ ਜਾਣ ਹੈ, ਉਹਨਾਂ ਅੱਗੇ ਅਰਦਾਸ ਕਰਿਆ ਕਰੋ, ਵਾਹਿਗੁਰੂ ਅੱਗੇ ਅਰਦਾਸ ਕਰਿਆ ਕਰੋ, ਹੇ ਪਰਮਾਤਮਾ ਤੁਸੀਂ ਜਾਣੀ ਜਾਣੋ, ਮੈਂ ਜਿੰਨੇ ਜੋਗੀ ਹਾਂ ਮੈਂ ਓਨਾ ਕਰਦੀ ਹਾਂ, ਪਰ ਕਰੋ ਸੱਚੇ ਦਿਲੋਂ ਸੱਚੇ ਮਨ ਨਾਲ ਵਾਹਿਗੁਰੂ ਅੱਗੇ ਹੱਥ ਜੋੜਿਆ ਕਰੋ, ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਿਆ ਕਰੋ। ਪਰਮਾਤਮਾ ਸੱਚੇ ਪਾਤਸ਼ਾਹ ਜਿਹੜੇ ਤੁਹਾਡੇ ਰਾਹਾਂ ਦੇ ਰੋੜੇ ਨੇ ਸਭ ਆਪ ਹੀ ਠੀਕ ਕਰ ਦਿੰਦਾ ਵਾਹਿਗੁਰੂ।
ਬਸ ਇੱਕ ਵਾਰੀ ਵਿਸ਼ਵਾਸ ਰੱਖਣ ਦੀ ਜ਼ਰੂਰਤ ਹੈ ਤੇ ਬਸ ਤੁਸੀਂ ਵੀ ਵਿਸ਼ਵਾਸ ਰੱਖ ਕੇ ਪਾਠ ਕਰਕੇ ਅਰਦਾਸ ਕਰਿਆ ਕਰੋ। ਜੋ ਵੀ ਤੁਹਾਡੀ ਮਨੋਕਾਮਨਾ, ਜੋ ਵੀ ਤੁਸੀਂ ਮੰਗੋਗੇ, ਵਾਹਿਗੁਰੂ ਜ਼ਰੂਰ ਦੇਣਗੇ। ਤੇ ਅੱਜ ਦੀ ਮੇਰੀ ਵੀਡੀਓ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਤੁਹਾਨੂੰ ਵਧੀਆ ਲੱਗੀ ਹੋਵੇ, ਚੰਗੀ ਲੱਗੀ ਹੋਵੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਚੈਨਲ ਨੂੰ ਲਾਈਕ ਸ਼ੇਅਰ ਕਰਕੇ, ਲਾਈਕ ਕਰਕੇ, ਸਬਸਕ੍ਰਾਈਬ ਕਰਨਾ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।